ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਟੱਲੇ ਵਾਲੇ ਤੋਂ ਕਰਾਂਗੇ ਜੀ ਕਵਰ। ਤੇ ਬੈੜ ਦਿਖਾਵਾਂ ਤੁਹਾਨੂੰ ਇੱਕ ਜੀ, ਕਿੰਨਾ ਕੁ ਚਿਰ ਬਾਕੀ ਆ ਉਹ ਵੀ ਤੁਹਾਨੂੰ ਦੱਸਾਂ, ਜਾਣਕਾਰੀ ਸਾਰੀ ਮੈਂ ਹੀ ਦੇਊਂਗਾ। ਨੰਬਰ ਬਾਈਆਂ ਦਾ ਹੈਗਾ 99156 98041 ਜੀ। ਪਿੰਡ ਟੱਲੇ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪੇ ਦੀ ਵੀਡੀਓ ਹੈ ਜੀ। ਤੇ ਟੱਲੇ ਵਾਲੇ ਦਾ ਪੁਲ ਮਸ਼ਹੂਰ ਆ ਗਿਆ, ਇੱਕ ਪਾਸੇ ਆ ਗਿਆ ਰਾਮਗੜ੍ਹ ਜੀ, ਦੀਪਗੜ੍ਹ, ਇਹ ਪਿੰਡਾਂ ਦੇ ਕੋਲੇ ਆ ਪਿੰਡ। ਤੇ ਲੋਕਲ ਤੁਹਾਨੂੰ ਘਰੇਲੂ ਅੱਜ ਬੈੜ ਦਿਖਾ ਦਿਆਂਗੇ ਇੱਕ। ਤੇ ਡੇਢ ਮਹੀਨਾ ਇਹਦਾ ਬਾਕੀ ਆ, 45 ਦਿਨ ਬਾਕੀ ਹੈ ਜੀ। ਤੇ ਇੱਕ ਥਣੋਂ ਤਿੱਲ ਆ। ਕਿਹੜੇ ਥਣੋਂ ਤਿੱਲ ਆ ਜੀ ਇਹ?
ਪਰਲੇ ਵੀਰੇ।
ਓਕੇ, ਪਰਲੇ ਥਣੋਂ। ਤੇ ਦੂਜੇ ਤਿੰਨ ਓਕੇ ਆ ਜੀ?
ਹਾਂ ਵੀਰੇ, ਜਮਾਂ।
ਦੂਜੇ ਤਿੰਨੇ ਥਣ ਓਕੇ ਆ। ਤੇ ਕੱਦ ਕਾਠ ਦੀ ਚੰਗੀ ਆ, ਡੇਢ ਮਹੀਨਾ ਪੈਂਡਿੰਗ, HF ਦੇ ਵਿੱਚ ਥੋੜਾ ਜਿਹਾ ਜਰਸੀ ਨਾਲ ਕ੍ਰਾਸ ਆ ਗਈ ਜੀ। ਤੇ 45 ਦਿਨ ਇਹਦੇ ਬਾਕੀ ਆ। ਮੁੱਲ ਇਹਦਾ 30,000 ਰੁਪਏ ਜੀ, ਨੰਬਰ ਸਕਰੀਨ ਤੇ ਵੀ ਚੱਲੀ ਜਾਂਦਾ। ਤੇ ਬਾਕੀ ਦੀ ਗੱਲ ਸਾਰੀ ਜਾਣਕਾਰੀ ਲੈ ਕੇ ਤੁਸੀਂ ਫੇਰ ਖਰੀਦਣੀ ਹੈ ਜੀ। ਤੋਰਾ ਤਾਰਾ ਆਪਾਂ ਚੈੱਕ ਕਰਾ ਨਹੀਂ ਸਕਦੇ ਕਿਉਂਕਿ ਕੋਈ ਹੋਇਆ ਨਹੀਂਗਾ ਬੰਦਾ ਕੋਈ ਕੋਲੇ ਜੀ। ਤੇ ਸੂਆ ਤੀਜਾ ਸੂ ਰਹੀ ਆ, ਹਨਾ ਜੀ? ਸੂਆ ਤੀਜਾ ਸੂ ਰਹੀ ਆ। ਤੇ ਦੂਜੇ ਸੂਏ ਦੁੱਧ ਇਹਨੇ ਵਧੀਆ ਕੱਢਿਆ। ਕਿੰਨਾ ਕੁ ਦੁੱਧ ਕੱਢਤਾ ਸੀਗਾ ਜੀ?
15 ਕਿਲੋ।
15 ਕਿਲੋ ਦੁੱਧ ਕੱਢਤਾ। ਤੇ ਕਿਹੜੇ ਥਣੋਂ ਤਿੱਲ ਆ ਜੀ ਇਹ?
ਇਹ ਵੀਰੇ ਉਧਰਲੇ ਪਾਸੇ ਵਾਲੇ।
ਕਵੈਣੀ ਵਾਲੇ ਮੂਹਰਲੇ ਥਣੋਂ। ਓਕੇ, ਦੂਜੇ ਤਿੰਨ ਓਕੇ ਆ ਜੀ?
ਹਾਂ, ਜਮਾ ਸਹੀ ਹੈ।
ਤੇ ਮੁੱਲ ਇਹਦਾ 30,000 ਰੁਪਇਆ ਆ ਗਿਆ, ਵਿੱਚੋਂ ਮਾਣ ਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋ ਜਾਣਾ। ਪਿੰਡ ਟੱਲੇ ਵਾਲਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।